ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ jagbani ਟੀਵੀ।
ਤੇ ਗੁਰਦੁਆਰਾ ਸਾਹਿਬ ਪਹੁੰਚਣ ਵਾਲੀ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਇੱਕ ਵਾਰ ਜ਼ਰੂਰ ਇਸ ਕੈਂਪ ਵਿੱਚ ਲੈ ਕੇ ਆਓ ਜੀ।
ਅੱਜ ਇਤਿਹਾਸਕ ਗੁਰਦੁਆਰਾ ਚਰਨਕਮਲ ਸਾਹਿਬ ਵਿਖੇ, ਜਿੱਥੇ ਗੁਰੂ ਸਾਹਿਬ ਦੀ ਆਮਦ ਦੀ ਯਾਦ ਦੇ ਵਿੱਚ ਜੋੜ ਮੇਲੇ ਦਾ ਦੂਸਰਾ ਦਿਨ ਹੈ, ਉੱਥੇ ਅੱਜ ਦੂਸਰੇ ਦਿਨ ਦਸਤਾਰ ਸਿਖਲਾਈ ਕੈਂਪ ਵੀ ਲੱਗਿਆ ਹੋਇਆ ਵਾ।
ਇਸ ਦੇ ਨਾਲ ਹੀ ਬੱਚਿਆਂ ਵਾਸਤੇ, ਵੀਰਾਂ ਵਾਸਤੇ ਦਸਤਾਰ ਸਿਖਲਾਈ ਕੈਂਪ ਵੀ ਚੱਲ ਰਿਹਾ ਹੈ।
ਇੱਥੇ ਯੂਥ ਕਲੱਬ ਮਾਛੀਵਾੜਾ, ਜੋ ਕਿ ਪਿਛਲੇ 8 ਤੋਂ 10 ਸਾਲਾਂ ਤੋਂ ਦਸਤਾਰ ਸਿਖਲਾਈ ਕੈਂਪ ਲੈ ਕੇ ਛੋਟੇ ਛੋਟੇ ਬੱਚਿਆਂ ਨੂੰ ਦਸਤਾਰ ਸਿਖਲਾਉਣ ਦਾ, ਦਸਤਾਰਾਂ ਬਣਾਉਂਦੇ ਨੇ, ਦਸਤਾਰਾਂ ਬੰਨ੍ਹਣੀਆਂ ਸਿਖਾਉਂਦੇ ਨੇ ਅਤੇ ਦਸਤਾਰਾਂ ਦਾ ਲੰਗਰ ਲਗਾ ਕੇ ਉਹਨਾਂ ਨੂੰ ਮੁਫਤ ਵੀ ਮੁਹੱਈਆ ਕਰਾਉਂਦੇ ਨੇ।
ਜਿਹੜੇ ਵੀ ਵੀਰਾਂ ਨੇ ਦਸਤਾਰਾਂ ਸਜਾਉਣੀਆਂ ਸਿੱਖਣੀਆਂ ਹੋਣ, ਇਸ ਕੈਂਪ ਵਿੱਚ ਜ਼ਰੂਰ ਪਹੁੰਚੋ ਜੀ।
ਸੋ ਤੁਸੀਂ ਦੇਖ ਰਹੇ ਹੋ ਪਿੱਛੇ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਆ, ਉਹ ਦਸਤਾਰਾਂ ਬੰਨ੍ਹ ਰਹੇ ਨੇ। ਉਹ ਦੇਖੋ ਸਾਹਮਣੇ ਜੋ ਬੱਚੇ ਦਸਤਾਰਾਂ ਬੰਨ੍ਹ ਰਹੇ ਨੇ, ਆਹ ਬੱਚਾ ਦਸਤਾਰ ਬੰਨ੍ਹ ਰਿਹਾ ਵਾ। ਇਹਨਾਂ ਨੂੰ ਬੱਚਿਆਂ ਨੂੰ ਸ਼ੌਂਕ ਪੈਦਾ ਹੋ ਰਿਹਾ ਵਾ ਦਸਤਾਰ ਬੰਨ੍ਹਣ ਦਾ। ਸੋ ਵੱਡੀਆਂ ਦਸਤਾਰਾਂ ਵੀ, ਵੱਡੇ ਵੱਡੇ ਨੌਜਵਾਨ ਵੀ ਦਸਤਾਰਾਂ ਲਿਆ ਰਹੇ ਨੇ। ਸੋ ਇੱਥੇ ਇੱਕ ਬੱਚਾ ਵਾ ਜਿਸ ਨੇ ਪ੍ਰਣ ਲਿਆ ਵਾ ਵੀ ਉਹ ਹੁਣ ਵਾਲ ਨਹੀਂ ਕਟਾਏਗਾ ਤੇ ਦਸਤਾਰ ਸਜਾਏਗਾ। ਇੱਕ ਬੱਚੇ ਨੇ ਇੱਥੇ ਕਵੀਸ਼ਰੀ ਵੀ ਭੇਟ ਕੀਤੀ ਹੈ। ਸੋ ਤੁਹਾਨੂੰ ਅਸੀਂ ਸਾਰੀਆਂ ਸੁਣਾਵਾਂਗੇ। ਬੱਚਿਆਂ ਨਾਲ ਥੋੜ੍ਹੀ ਗੱਲਬਾਤ ਕੀਤੀ ਅਸੀਂ ਵੀ ਉਹਨਾਂ ਦੇ ਮਨ 'ਚ ਸ਼ੌਂਕ ਆਇਆ ਦਸਤਾਰ ਸਜਾਉਣ ਦਾ, ਗੁਰੂ ਸਾਹਿਬ ਦੇ ਬੱਚਿਆਂ ਨੂੰ ਦੇਖ ਕੇ, ਗੁਰੂ ਸਾਹਿਬ ਦੇ ਸ਼ਹਾਦਤਾਂ, ਬੱਚਿਆਂ ਦੀ ਸ਼ਹਾਦਤਾਂ ਨੂੰ ਦੇਖ ਕੇ ਉਹਨਾਂ ਦੇ ਮਨ 'ਚ ਵੀ ਆਇਆ ਵੀ ਅਸੀਂ ਸਿੱਖ ਕੌਮ, ਸਿੱਖੀ ਲਈ ਗੁਰੂ ਸਾਹਿਬ ਨੇ ਚਾਰ ਸਾਹਿਬਜ਼ਾਦੇ ਵਾਰ ਦਿੱਤੇ, ਮਾਤਾ ਗੁਜਰ ਦਾ ਕੁਰਬਾਨੀ ਦੇ ਦਿੱਤੀ ਤੇ ਅਸੀਂ ਵੀ ਸਿੱਖੀ ਵਿੱਚ ਸਜੀਏ, ਦਸਤਾਰਾਂ ਸਜਾਈਏ। ਤੋਂ ਬੱਚਿਆਂ ਵਿੱਚ ਸ਼ੌਂਕ ਦੇਖ ਕੇ ਹੋਰਾਂ ਬੱਚਿਆਂ ਨੂੰ ਵੀ ਇਹ ਸ਼ੌਂਕ ਪੈਦਾ ਹੋਏਗਾ ਕਿ ਉਹ ਵੀ ਦਸਤਾਰਾਂ ਸਜਾਉਣ। ਸੋ ਆਓ ਗੁਰੂ ਸਾਹਿਬ ਨੂੰ ਨਤਮਸਤਕ ਹੋਈਏ ਤੇ ਦਸਤਾਰਾਂ ਸਜਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਆਓ ਰਸਨਾ ਨੂੰ ਕਰੀਏ ਪਵਿੱਤਰ, ਕੋਈ ਵੀ ਰਸਨਾ ਰਾਂਝੀ ਨਾ ਰਹਿ ਜਾਏ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਗੀ ਸੂਬੇ ਦੀ ਕਚਹਿਰੀ, ਚਾਰੇ ਪਾਸੇ ਖੜੇ ਵੈਰੀ। ਲੱਗੀ ਸੂਬੇ ਦੀ ਕਚਹਿਰੀ, ਚਾਰੇ ਪਾਸੇ ਖੜੇ ਵੈਰੀ, ਪਰ ਛੋਟੇ ਛੋਟੇ ਬੱਚਿਆਂ ਨੇ ਹਿੰਮਤ ਨਾ ਹਾਰੀ। ਬੋਲੇ ਸੋ ਨਿਹਾਲ ਬੋਲ ਕੇ, ਬੋਲੇ ਸੋ ਨਿਹਾਲ ਬੋਲ ਕੇ, ਨੀਹਾਂ ਵਿੱਚ ਖੜ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਦਾਦਾ ਗੁਰੂ ਤੇਗ ਬਹਾਦਰ ਕਹਿੰਦੇ ਨੂੰ ਹਿੰਦ ਦੀ ਚਾਦਰ, ਦਿੱਲੀ ਜਾ ਸੀਸ ਵਾਰਿਆ, ਪੰਡਤਾਂ ਦਾ ਦੇਖ ਨਿਆਦਰ। ਸਤਿਗੁਰੂ ਜੋ ਪਾਏ ਪੂਰਮੇ, ਸਤਿਗੁਰੂ ਜੋ ਪਾਏ ਪੂਰਮੇ, ਉਹੀਓ ਅੱਜ ਖੜ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਧੰਨ ਸਤਿਗੁਰ ਕਲਗੀਆਂ ਵਾਲਾ, ਖਾਲਸਾ ਪੰਥ ਸਜਾਇਆ। ਚਿੜੀਆਂ ਤੋਂ ਬਾਜ ਲੜਾਏ, ਗਿੱਦੜਾਂ ਨੂੰ ਸ਼ੇਰ ਬਣਾਇਆ। ਪੁੱਤ ਉਸੇ ਪਿਓ ਦੀ ਸੋਚ ਨਾਲ, ਪੁੱਤ ਉਸੇ ਪਿਓ ਦੀ ਸੋਚ ਨਾਲ, ਪਿੱਛੇ ਤਬ ਧਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਧੰਨ ਮਾਤਾ ਗੁਜਰੀ ਪੋਤੇ ਆਪਣੇ ਜੀ ਨੇ ਹੱਥੀਂ ਤੋਰੇ, ਮੌਤ ਨੂੰ ਕਰਨ ਸਲਾਮਾਂ ਇੱਕ ਦੂਜੇ ਤੋਂ ਹੋ ਕੇ ਮੂਹਰੇ। ਚੱਕੀ ਨਾ ਮਾਂ ਦਾਦੀ ਦਾ, ਚੱਕੀ ਨਾ ਮਾਂ ਦਾਦੀ ਦਾ, ਰੋਸ਼ਨ ਜਗ ਕਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਵੱਜ ਕੇ ਫਤਿਹ ਗਜਾਵੇ, ਨਿਹਾਲ ਹੋ ਜਾਵੇ। ਧੰਨ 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 ਦਸਵੇਂ ਪਾਤਸ਼ਾਹੀ ਸ੍ਰੀ Guru Gobind Singh Ji ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਬਲਜੋਤ ਸਿੰਘ।
ਪੱਗ ਕਿਉਂ ਸਜਾਈ ਆ? ਕੀ ਉਹ ਦਿਲ ਕਰਦਾ ਸੀ ਪੱਗ ਸਜਾਉਣ ਨੂੰ? ਕੀ ਉਹ ਸਜਾਈ ਆ?
ਯੈਸ।
ਪੱਗ ਸਜਾਇਆ ਕਰੇਗਾ, ਦਸਤਾਰ ਸਜਾਇਆ ਕਰੇਗਾ, ਗੁਰੂ ਦਾ ਸਿੰਘ ਬਣੇਗਾ?
ਯੈਸ।
ਬਾਪ ਚਾਰ ਸਾਹਿਬਜ਼ਾਦਿਆਂ ਦਾ ਨਾਮ ਪਤਾ?
ਬਾਬਾ ਅਜੀਤ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ।
ਬੋਲੋ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸ੍ਰੀ ਚਰਨ ਕਮਲਾਂ ਸਾਹਿਬ ਧੰਨ ਧੰਨ ਕਲਗੀਧਰ ਦਸ਼ਮੇਸ਼ ਪਿਤਾ ਜਦੋਂ ਚਮਕੌਰ ਦੀ ਗੜ੍ਹੀ ਚੋਂ ਤਾੜੀ ਵਜਾ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਆਏ, ਉਹਨਾਂ ਦੇ ਇਸ ਸਫ਼ਰ ਨੂੰ, ਸ਼ਹੀਦੇ ਸ਼ਹਾਦਤ ਦੇ ਸਫ਼ਰ ਨੂੰ ਮੁੱਖ ਰੱਖਦਿਆਂ ਹੋਏ ਲੱਖਾਂ ਸੰਗਤਾਂ ਨਤਮਸਤਕ ਹੋ ਰਹੀਆਂ ਹਨ। ਇੱਥੋਂ ਨਾਲ ਹੀ ਦਸਤਾਰ ਕੈਂਪ ਨੇ, ਗੁਰੂ ਕੇ ਲੰਗਰ ਚੱਲ ਰਹੇ ਨੇ। ਸਾਨੂੰ ਇੱਕ ਹਲੂਣਾ ਮਿਲ ਰਿਹਾ, ਸਾਨੂੰ ਮਹਾਰਾਜ ਜਗਾ ਰਹੇ ਨੇ ਕਿ ਉੱਠੋ, ਅੱਜ ਵੀ ਅਸੀਂ ਓਨੇ ਹੀ ਬਲ, ਓਨੇ ਹੀ ਸਾਡੇ ਤੇ ਤੇਜ ਪ੍ਰਤਾਪ, ਗੁਰੂ ਸਾਡੇ ਨਾਲ ਹੈ, ਸਿੱਖ ਪੰਥ ਚੜ੍ਹਦੀ ਕਲਾ 'ਚ ਹੈ ਔਰ ਰਹੇਗਾ। ਸਾਨੂੰ ਇੱਥੋਂ ਇੱਕ ਸੇਧ ਮਿਲਦੀ ਹੈ ਕਿ ਅਸੀਂ ਆਪਣੇ ਮਨ ਨੂੰ ਕਦੇ ਵੀ ਢਹਿੰਦੀ ਕਲਾ ਵਿੱਚ ਨਹੀਂ ਲੈ ਕੇ ਜਾਣਾ, ਕਿਉਂਕਿ ਸਿੱਖੀ ਇੱਕ ਚੜ੍ਹਦੀ ਕਲਾ ਦਾ ਨਾਮ ਹੈ। ਅੱਜ ਸਾਰੇ ਸਿੱਖ ਪੰਥ ਨੂੰ ਉਪਦੇਸ਼ ਸਤਿਗੁਰੂ ਜੀ ਅੰਗ ਸੰਗ ਹੋ ਕੇ ਦੇ ਰਹੇ ਹਨ ਕਿ ਪੰਥ ਖਾਲਸਾ ਚੜ੍ਹਦੀ ਕਲਾ ਵਿੱਚ ਹੈ ਔਰ ਚੜ੍ਹਦੀ ਕਲਾ ਵਿੱਚ ਰਹੇਗਾ। ਦਸਤਾਰ ਜੋ ਸਾਡੀ ਸ਼ਾਨ ਹੈ, ਆਣ ਹੈ, ਸਾਡੀ ਅਣਖ ਹੈ, ਸਾਡੀ ਪਾਤਸ਼ਾਹੀ ਦੀ ਹੋਂਦ ਹੈ। ਅੱਜ ਸਿੰਘ ਦਸਤਾਰ ਸੈਂਟਰ ਵੱਲੋਂ ਲਗਾਤਾਰ 10-15 ਸਾਲਾਂ ਤੋਂ ਇਹ ਫ੍ਰੀ ਸੇਵਾ ਕੈਂਪ ਵਿੱਚ ਲੱਗੀ ਹੋਈ ਆ। ਬੱਚਿਆਂ ਨੂੰ ਦਸਤਾਰ ਸੇਵਾ ਔਰ ਸਿਖਲਾਈ ਦਿੱਤੀ ਜਾ ਰਹੀ ਆ। ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਸਾਰੀ ਟੀਮ ਦੇ ਉੱਤੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਨਾਮ ਹੀ ਅਰਮਾਨਵੀਰ ਸਿੰਘ।
ਅੱਛਾ, ਇਹ ਪੇਂਟਿੰਗ ਵੀ ਤੂੰ ਆਪ ਬਣਾਈਆਂ ਸਾਰੀਆਂ?
ਜੀ ਹਾਂਜੀ।
ਕਿਹੜੇ ਕਿਹੜੇ ਪਿੰਡ ਦਾ ਬੇਟਾ ਤੇਰਾ?
ਸਾਡਾ ਹੀ ਖੀਰਨੀ ਹੈ।
ਕੀ ਨੇ ਪਿਆ?
ਹਾਂ।
ਹੁਣ ਦਸਤਾਰ ਸਜਾਉਣਾ ਆ?
ਹਾਂ।
ਅੱਛਾ, ਹੁਣ ਦਸਤਾਰ ਸਜਾ ਕੇ ਫਿਰ ਹੁਣ ਵਾਲ ਕੇਸ ਨਹੀਂ ਕਟਾਏਗਾ?
ਨਾ ਜੀ।
ਪੂਰਾ ਸਿੱਖੀ ਸਰੂਪ ਸਜਣਾ?
ਹਾਂ।
ਕਿਹੜੀ ਕਲਾਸ ਪੜ੍ਹਦਾ?
6th class.
ਇਹ ਕਿੱਥੋਂ ਪਿਆ ਤੈਨੂੰ ਪੇਂਟਿੰਗ ਦਾ ਸ਼ੌਂਕ?
ਜੀ ਆਪ ਹੀ ਆਪ ਬਣਾਉਂਦਾ ਜੀ।
ਸਿਰਫ ਇਹੀ ਪੇਂਟਿੰਗ ਬਣਾਉਣਾ ਸਾਰੀਆਂ?
ਜੀ ਹਾਂ।
ਇਹ ਕਿੱਥੋਂ ਸ਼ੌਂਕ ਪਿਆ ਪੇਂਟਿੰਗ ਦਾ?
ਜੀ ਬਸ ਹੀ ਪਹਿਲਾਂ ਤੋਂ ਹੀ ਸੀਗਾ ਜੀ।
ਅੱਛਾ, ਇਹ ਗੁਰੂ ਸਿੱਖ ਬਣਨ ਦਾ ਕਿੱਥੋਂ ਸ਼ੌਂਕ ਪਿਆ ਤੁਹਾਨੂੰ?
ਹਾਂ।
ਕਿੱਦਾਂ ਮਨ ਚ ਜਾਗਿਆ ਸਿੱਖ ਬਣਨ ਦਾ?
ਜੀ ਹੁਣ ਜੀ ਜਦੋਂ ਅਸੀਂ ਡਰਾਇੰਗਾਂ ਬਣਾਉਣ ਲੱਗ ਗਏ, ਸਾਨੂੰ ਸਿੱਖ ਬਣਨ ਦਾ ਹੀ ਸ਼ੌਂਕ ਪੈ ਗਿਆ ਜੀ।
ਹਾਂ, ਸਿੱਖ ਬਣਨ ਦਾ ਸ਼ੌਂਕ।
ਜੀ ਹਾਂ।